ਜੋ ਟੱਚ ਕਰੋਗੇ ਤੇਲ ਤੁਹਾਡਾ ਠੰਡਾ ਹੋਏਗਾ। ਤੇਲ ਨੂੰ ਟੱਚ ਕਰਕੇ ਦੇਖੋ, ਸਿਰਫ ਤੇਲ ਨੂੰ, ਆਹ ਤੇਲ ਠੰਡਾ ਹੋਏਗਾ।
ਬਦਾਮਾਂ ਦਾ ਤੇਲ ਕੱਢ ਸਕਦੇ ਆ, ਸਰੋਂ ਦਾ ਤੇਲ ਕੱਢ ਸਕਦੇ ਆ, ਕਲੌਂਜੀ ਦਾ ਕੱਢ ਦਿਖਾ ਸਕਦੇ ਹੋ ਕਿੰਨਾ ਤੇਲ ਨਿਕ?
ਰਾਈ ਦਾ, ਕਲੌਂਜੀ ਦਾ ਕੱਢ ਸਕਦੇ ਹੋ। ਜੇ ਹਾਂਜੀ ਹਾਂਜੀ ਮੈਮ, ਆਹ ਦੇਖੋ, ਜਿਵੇਂ ਹੁਣ ਆਪਾਂ ਥੋੜਾ ਜਿਹਾ ਪਾਇਆ ਸੀਗਾ, ਆਹ ਦੇਖੋ, ਆਹ ਤੇਲ ਨਿਕਲਿਆ।
ਵਾਓ।
ਜਿਹੜਾ ਮਾਰਕੀਟ ਤੇਲ ਮਿਲਦਾ ਹੈਗਾ, ਜੇ ਆਪਾਂ ਉਹਦੀ ਗੱਲ ਕਰਾਂਗੇ ਤੇ ਉਹ ਜਿਹੜਾ ਤੇਲ ਹੈਗਾ ਉਹ ਇੰਨਾ ਹੀਟ ਅਪ ਹੋ ਜਾਂਦਾ ਹੈਗਾ ਕਿ ਤੁਸੀਂ ਉਹਦੇ ਜਿਹੜੇ ਤੱਤ ਹੈਗੇ ਨੇ ਉਹ ਸੜ ਜਾਂਦੇ ਨੇ।
ਹੂੰ ਹੂੰ ਹਾਂਜੀ।
ਜੀ ਜਿਵੇਂ ਸਰੋਂ ਦਾ ਤੇਲ ਹੈ ਜੀ, ਤੁਸੀਂ ਇੱਕ ਘੰਟੇ ਦੇ ਵਿੱਚ ਅਪਰੋਕਸੀਮੇਟਲੀ ਚਾਰ ਤੋਂ ਪੰਜ ਛੇ ਲੀਟਰ ਕੱਢ ਸਕਦੇ ਹੋ, ਕੋਲਡ ਪ੍ਰੈਸਡ ਹੈ।
ਹੂੰ ਪਰ ਜੇ ਤੁਹਾਡੇ ਕੋਲ ਕਿਸੇ ਨੇ ਮੰਗਵਾਉਣੀ ਹੋਵੇ, ਤੁਸੀਂ ਔਨ the spot order ਲੈ ਲੈਂਦੇ ਹੋ ਜਾਂ ਟਾਈਮ ਦਿੰਦੇ ਹੋ ਜਿੱਦਾਂ?
ਮੈਂ ਮਸ਼ੀਨ ਜਿਹੜੀ ਸਾਨੂੰ ਥੋੜਾ ਜਿਹਾ ਰੈਡੀ ਕਰਨ ਨੂੰ, ਚੈੱਕ ਕਰਨ ਨੂੰ ਟਾਈਮ ਲੱਗਦਾ ਹੈਗਾ।
ਜੀ, ਸਾਢੇ ਸੱਤ ਸੌ ਵਾਟ ਦੀ।
ਇਹ ਸੱਤ ਸੌ ਵਾਟ ਦੀ ਮੋਟਰ ਲੱਗੀ ਹੋਈ ਹੈ, ਜਿਹਨੂੰ ਆਪਾਂ ਪੌਣਾ ਕਿਲੋਵਾਟ ਕਹਿ ਸਕਦੇ ਹਾਂ।
ਜੀ।
ਤੇ ਇੱਕ ਘੰਟੇ ਦੀ ਜੇ ਆਪਾਂ ਲਾਗਤ ਹੋਵੇ ਬਿਜਲੀ ਦੀ ਜੇ ਆਪਾਂ ਗੱਲ ਕਰੀਏ ਤਾਂ ਪੁਆਇੰਟ ਸੱਤ ਪੰਜ ਕਿਲੋਵਾਟ ਹੋਏਗੀ ਜੇ ਇੱਕ ਘੰਟਾ ਚੱਲੇਗੀ।
ਜੀ, ਇੱਕ ਠੀਕ ਹੈ, ਇਹ ਵੇਸਟੇਜ ਹੈ ਜਿੱਦਾਂ ਕਿ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਤੇਲ ਨਿਕਲ ਰਿਹਾ ਹੈ।
ਖਲ ਆਣੀ ਸ਼ੁਰੂ ਹੋ ਗਈ ਹੈ ਜੀ, ਤੇਲ ਥੱਲੇ ਆਉਣਾ ਸ਼ੁਰੂ ਵੀ ਹੋ ਗਿਆ, ਦੇਖ ਲਓ। ਇਹ ਵੇਸਟੇਜ ਹੈ, ਇਹਨੂੰ ਇਹ ਵੀ ਸਾਡੀ ਮੈਮ ਵਿਕ ਜਾਂਦੀ ਹੈ, ਜਿਵੇਂ ਗਾਵਾਂ ਵਗੈਰਾ ਨੂੰ ਵੀ ਅਸੀਂ ਪਾਉਂਦੇ ਹੈਗੇ ਆਪਣੀਆਂ, ਜਿਵੇਂ ਜਿਹਨਾਂ ਅਸੀਂ ਘਿਓ ਵਗੈਰਾ ਬਣਾਉਂਦੇ ਹੈਗੇ ਆ, ਵਿੱਚ ਹੋਰ ਸਰੋਂ ਪਾ ਦੇਣੀ ਹੈਗੀ।
ਓ ਬਹੁਤ ਵਧੀਆ, ਆਰਗੈਨਿਕ ਪਿਓਰ ਤੁਹਾਡੀ ਅੱਖਾਂ ਦੇ ਸਾਹਮਣੇ ਹੈ
ਇਹ ਤੁਹਾਡੇ ਸਾਹਮਣੇ ਦੇਖੋ ਥੱਲੇ ਨਿਕਲ ਰਿਹਾ ਜੀ, ਥੱਲੀ ਸਾਈਡ ਤੇ।
ਜੀ।
ਤੇ ਇਹ ਤੁਸੀਂ ਆਪਣਾ ਇੱਥੇ ਆ ਕੇ ਕਢਵਾ ਵੀ ਸਕਦੇ ਹੋ ਜੀ ਤੇਲ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ farmhouse ਤੇ। ਤੇ ਅੱਜ ਅਸੀਂ ਪਹੁੰਚੇ ਹਾਂ ਜਲੰਧਰ ਦੇ ਮਸ਼ਹੂਰ ਮਿੰਕ ਆਰਗੈਨਿਕ, ਜਿੱਥੇ ਤੁਹਾਨੂੰ ਹਰ ਚੀਜ਼ ਆਰਗੈਨਿਕ ਮਿਲੇਗੀ। ਜਿੱਦਾਂ ਕਿ ਹਰ ਕੋਈ ਹੈਲਥ ਕੌਨਸ਼ੀਅਸ ਹੈ ਤੇ ਹਰ ਕੋਈ ਚਾਹੁੰਦਾ ਹੈ ਕਿ ਜੋ ਵੀ ਉਹ ਸਮਾਨ ਘਰ ਵਿੱਚ ਇਸਤੇਮਾਲ ਕਰ ਰਹੇ ਨੇ ਬਿਨਾਂ ਕਿਸੇ ਚੀਜ਼ ਦੀ ਮਿਲਾਵਟ ਤੋਂ ਹੋਵੇ। ਤੇ ਅੱਜ ਅਸੀਂ ਇਸੇ ਸਿਲਸਿਲੇ 'ਚ ਗੱਲਬਾਤ ਕਰਦੇ ਹਾਂ ਸਰ ਦੇ ਨਾਲ। ਸਰ, ਤੁਹਾਡਾ ਸਵਾਗਤ ਹੈ ਸਾਡੇ ਸ਼ੋਅ।
ਧੰਨਵਾਦ ਜੀ, ਧੰਨਵਾਦ।
ਜਿੱਦਾਂ ਅੱਜ ਕੱਲ੍ਹ ਹਰ ਕੋਈ ਹੈਲਥ ਕੌਨਸ਼ੀਅਸ ਤੇ ਹਰ ਕੋਈ ਚਾਹੁੰਦਾ ਕਿ ਅਸੀਂ ਪਿਓਰਟੀ ਦੀ ਚੀਜ਼ ਯੂਜ਼ ਕਰੀਏ, ਤੇ ਅੱਜ ਇਸੇ ਸਿਲਸਿਲੇ ਵਿੱਚ ਅਸੀਂ ਗੱਲਬਾਤ ਤੁਹਾਡੇ ਨਾਲ ਕਰਨ ਵਾਸਤੇ ਆਏ ਹਾਂ। ਸਭ ਤੋਂ ਪਹਿਲਾਂ ਸਰ ਨਾਮ ਦੱਸੋ, ਕੀ ਨਾਮ ਹੈ ਤੁਹਾਡਾ?
ਮੇਰਾ ਅਨੁਰਾਗ ਅਰੋੜਾ ਜੀ।
ਤੇ ਇਸ ਮਸ਼ੀਨ ਬਾਰੇ ਗੱਲ ਕਰਦੇ ਹਾਂ ਸਰ, ਇਹ ਮਸ਼ੀਨ ਜਿੱਦਾਂ ਤੁਸੀਂ ਕਿਹਾ ਕਿ ਸਰੋਂ ਦਾ ਤੇਲ ਤੁਹਾਡੀ ਅੱਖਾਂ ਸਾਹਮਣੇ ਨਿਕਲਦਾ, ਠੀਕ ਹੈ, ਤੇ ਤੁਸੀਂ ਕਰਕੇ ਦਿਖਾਓਗੇ ਜਿੱਦਾਂ ਕਿਵੇਂ?
ਹਾਂਜੀ ਬਿਲਕੁਲ ਜੀ। ਹਾਂਜੀ, ਇਹਨੂੰ ਜਸਟ ਜਿਵੇਂ ਮੈਮ ਔਨ ਅਸੀਂ ਕਰਦੇ ਹੈਗੇ ਆ, ਪਰ ਇਹ ਔਨ ਹੋ ਗਿਆ।
ਜੀ,
ਉਸ ਤੋਂ ਬਾਅਦ ਅਸੀਂ ਇਹ ਦੇਖੋ, ਸਰੋਂ ਦੇ ਬੀਜ ਹੈਗੇ, ਰਾਈ ਜਿਹਨੂੰ ਆਪਾਂ ਕਹਿੰਦੇ ਹੈਗੇ ਆ, ਰਾਈ ਵੀ ਕਹਿੰਦੇ ਆ, ਮੋਟੇ ਸਰੋਂ, ਸੇਤੀ ਸਰੋਂ, ਅਲੱਗ-ਅਲੱਗ ਤਰ੍ਹਾਂ ਦੀ ਸਰੋਂ ਹੁੰਦੀ ਹੈ।
ਓਕੇ ਓਕੇ, ਜਿਹਨੂੰ ਅਸੀਂ ਰਾਈ ਵੀ ਕਹਿੰਦੇ ਹਾਂ। ਹਾਂਜੀ, ਤੇ ਇਹ ਮੋਟੀ ਸਰੋਂ ਹੈ ਸਰ?
ਨਹੀਂ, ਇਹ ਇਹ ਪਤਲੀ ਵਾਲੀ ਹੈ ਜੀ, ਇਹ ਕਾਲੀ ਸਰੋਂ ਵੀ ਇਹਨੂੰ ਆਪਾਂ ਕਹਿੰਦੇ।
ਠੀਕ ਹੈ, ਓਕੇ ਓਕੇ, ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ
ਇਹ ਅਸੀਂ ਜਿਵੇਂ ਦਾਣੇ ਪਏ ਥੱਲੇ ਤੁਹਾਨੂੰ ਆਇਲ ਹੁਣ ਆਉਣਾ ਸ਼ੁਰੂ ਹੋ ਜਾਏਗਾ ਜੀ।
ਓਕੇ ਓਕੇ ਜੀ। ਸਰ, ਕਿੰਨਾ ਟਾਈਮ ਲੱਗਦਾ ਤੇਲ ਨਿਕਲਣ ਨੂੰ?
ਮੈਮ ਤੇਲ ਤਾਂ ਤੁਹਾਡਾ ਬਸ ਆਹ ਦੇਖੋ ਹੁਣ ਅੱਗੇ ਜਿਵੇਂ ਇੱਕ ਇਹ ਖਲ ਆਣੀ ਸ਼ੁਰੂ ਹੋ ਗਈ ਹੈ ਜੀ, ਤੇਲ ਥੱਲੇ ਆਉਣਾ ਸ਼ੁਰੂ ਵੀ ਹੋ ਗਿਆ, ਦੇਖ ਲਓ।
ਓਕੇ, ਜਿੱਦਾਂ ਠੀਕ ਹੈ, ਇਹ ਵੇਸਟੇਜ ਹੈ ਜਿੱਦਾਂ ਕਿ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਤੇਲ ਨਿਕਲ ਰਿਹਾ ਹੈ।
ਇਹ ਵੇਸਟੇਜ ਹੈ, ਇਹਨੂੰ ਇਹ ਵੀ ਸਾਡੀ ਮੈਮ ਵਿਕ ਜਾਂਦੀ ਹੈ, ਜਿਵੇਂ ਗਾਵਾਂ ਵਗੈਰਾ ਨੂੰ ਵੀ ਅਸੀਂ ਪਾਉਂਦੇ ਹੈਗੇ ਆਪਣੀਆਂ, ਜਿਵੇਂ ਜਿਹਨਾਂ ਅਸੀਂ ਘਿਓ ਵਗੈਰਾ ਬਣਾਉਂਦੇ ਹੈਗੇ ਆ।
ਓਕੇ ਓਕੇ ਜੀ ਜੀ ਜੀ,
ਤੇ ਆਹ ਦੇਖੋ, ਇਹ ਖਲ ਆਣੀ ਸ਼ੁਰੂ ਹੋ ਗਈ ਜੀ, ਇਹਨੂੰ ਅਸੀਂ ਇਸ ਤਰ੍ਹਾਂ ਬਾਅਦ ਵਿੱਚ ਹੋਰ ਸਰੋਂ ਪਾ ਦੇਣੀ ਹੈਗੀ।
ਬਹੁਤ ਵਧੀਆ, ਆਰਗੈਨਿਕ ਪਿਓਰ ਤੁਹਾਡੀ ਅੱਖਾਂ ਦੇ ਸਾਹਮਣੇ ਹੈ
ਇਹ ਤੁਹਾਡੇ ਸਾਹਮਣੇ ਦੇਖੋ ਥੱਲੇ ਨਿਕਲ ਰਿਹਾ ਜੀ, ਥੱਲੀ ਸਾਈਡ ਤੇ।
ਜੀ।
ਤੇ ਇਹ ਤੁਸੀਂ ਆਪਣਾ ਇੱਥੇ ਆ ਕੇ ਕਢਵਾ ਵੀ ਸਕਦੇ ਹੋ ਜੀ ਤੇਲ। ਤੁਹਾਡੇ ਕੋਲ ਸਰੋਂ ਆਪਣੀ ਹੈਗੀ ਹੈ, ਲਿਫਾਫਾ ਦੀ।
ਹਾਂਜੀ, ਠੀਕ ਹੈ।
ਤੇ ਇਸ ਤੋਂ ਬਾਅਦ ਤੁਹਾਡੀ ਇਹ ਜਿਹੜੀ ਖਲ ਹੈਗੀ ਹੈ, ਇਹ ਤੁਸੀਂ ਆਪਣੇ ਪੌਦਿਆਂ ਨੂੰ ਪਾ ਸਕਦੇ ਹੈਗੇ।
ਹਾਂਜੀ, ਮਤਲਬ ਕਿ ਡਬਲ ਡਬਲ ਫਾਇਦੇ ਨੇ, ਇੱਕ ਆਪਣੀ ਅੱਖਾਂ ਸਾਹਮਣੇ ਇਹਦਾ ਵੀ ਯੂਜ਼ ਆਪਾਂ ਕਰ ਸਕਦੇ ਹੈਗੇ ਆ।
ਹਾਂਜੀ, ਬਿਲਕੁਲ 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 ਕਰ ਸਕਦੇ ਹੋ।
ਤੇ ਸਰ, ਜੇ ਤੁਹਾਡੇ ਕੋਲ ਕਿਸੇ ਨੇ ਮੰਗਵਾਉਣੀ ਹੋਵੇ, ਤੁਸੀਂ ਔਨ the spot order ਲੈ ਲੈਂਦੇ ਹੋ ਜਾਂ ਟਾਈਮ ਦਿੰਦੇ ਹੋ ਜਿੱਦਾਂ?
ਮੈਮ, ਮਸ਼ੀਨ ਜਿਹੜੀ ਸਾਨੂੰ ਥੋੜਾ ਜਿਹਾ ਰੈਡੀ ਕਰਨ ਨੂੰ, ਚੈੱਕ ਕਰਨ ਨੂੰ ਟਾਈਮ ਲੱਗਦਾ ਹੈਗਾ, ਤੇ ਅਸੀਂ ਵਿਦਇਨ ਵਨ ਵੀਕ ਅਸੀਂ ਪਹੁੰਚਾ ਸਕਦੇ ਹਾਂ ਜੀ।
ਜੀ ਜੀ। ਤੇ ਸਰ, ਦੱਸੋਗੇ ਕਿੰਨੀ ਕਪੈਸਿਟੀ, ਜਿੱਦਾਂ ਕਿ ਕਿੰਨਾ ਕੰਜ਼ਿਊਮ ਬਿਜਲੀ ਕੰਜ਼ਿਊਮ ਕਰਦੀ ਆ?
ਇਹ ਮੈਮ ਸਾਢੇ ਸੱਤ ਸੌ ਵਾਟ ਦੀ ਮੋਟਰ ਲੱਗੀ ਹੋਈ ਹੈ, ਜਿਹਨੂੰ ਆਪਾਂ ਪੌਣਾ ਕਿਲੋ ਵਾਟ ਕਹਿ ਸਕਦੇ ਹਾਂ।
ਸਾਢੇ ਸੱਤ ਸੌ ਵਾਟ ਦੀ। ਜੀ
ਤੇ ਇੱਕ ਘੰਟੇ ਦੀ ਜੇ ਆਪਾਂ ਲਾਗਤ ਹੋਵੇ ਬਿਜਲੀ ਦੀ ਜੇ ਆਪਾਂ ਗੱਲ ਕਰੀਏ ਤਾਂ ਪੁਆਇੰਟ ਸੱਤ ਪੰਜ ਕਿਲੋ ਵਾਟ ਹੋਏਗੀ ਜੇ ਇੱਕ ਘੰਟਾ ਚੱਲੇਗੀ।
ਜੀ। ਇੱਕ ਘੰਟਾ ਚੱਲੇਗੀ। ਤੇ ਇੱਕ ਟਾਈਮ ਤੇ ਕਿੰਨਾ ਕੁ ਤੇਲ ਆਪਾਂ ਕੱਢ ਸਕਦੇ ਹਾਂ ਜਿੱਦਾਂ?
ਤੁਸੀਂ ਜਿਵੇਂ ਸਰੋਂ ਦਾ ਤੇਲ ਹੈ ਜੀ, ਤੁਸੀਂ ਇੱਕ ਘੰਟੇ ਦੇ ਵਿੱਚ ਅਪਰੋਕਸੀਮੇਟਲੀ ਚਾਰ ਤੋਂ ਪੰਜ ਛੇ ਲੀਟਰ ਕੱਢ ਸਕਦੇ ਹੋ, ਕੋਲਡ ਪ੍ਰੈਸਡ ਹੈ।
ਹੂੰ
ਇਹਦਾ ਤੁਸੀਂ ਦੇਖੋ ਹੌਲੀ ਹੌਲੀ ਨਿਕਲ ਰਹੀ ਹੈ।
ਠੀਕ ਹੈ।
ਇਹਦੀ ਜਿਹੜੀ ਤੇ ਤੁਸੀਂ ਤੇਲ ਨੂੰ ਮੈਮ ਨੀਚੋਂ ਟੱਚ ਕਰੋਗੇ, ਤੇਲ ਤੁਹਾਡਾ ਠੰਡਾ ਹੋਏਗਾ।
ਹਾਂਜੀ, ਕਿਉਂਕਿ ਮੈਂ ਦੇਖ ਰਹੀ ਹਾਂ ਕਿ ਹਾਂਜੀ ਨਿਕਲ ਰਿਹਾ ਤੇਲ।
ਤੇਲ ਨੂੰ ਟੱਚ ਕਰਕੇ ਦੇਖੋ, ਸਿਰਫ ਤੇਲ ਨੂੰ, ਤੇਲ ਠੰਡਾ ਹੋਏਗਾ, ਤੁਹਾਡੀ ਉਂਗਲੀ ਲੱਗ ਰਹੀ ਹੈ ਦੇਖੋ।
ਬਿਲਕੁਲ ਬਿਲਕੁਲ। ਹਾਂਜੀ।
ਜੇ ਤੁਸੀਂ ਆਮ ਜਿਹੜਾ ਮਾਰਕੀਟ ਤੇਲ ਮਿਲਦਾ ਹੈਗਾ, ਜੇ ਆਪਾਂ ਉਹਦੀ ਗੱਲ ਕਰਾਂਗੇ ਤੇ ਉਹ ਜਿਹੜਾ ਤੇਲ ਹੈਗਾ ਉਹ ਇੰਨਾ ਹੀਟ ਅਪ ਹੋ ਜਾਂਦਾ ਹੈਗਾ ਕਿ ਤੁਸੀਂ ਉਹਦੇ ਜਿਹੜੇ ਤੱਤ ਹੈਗੇ ਨੇ ਉਹ ਸੜ ਜਾਂਦੇ ਨੇ।
ਹੂੰ ਹੂੰ। ਹਾਂਜੀ ਜੀ।
ਸੋ ਅਸੀਂ ਮੈਮ ਡੀਲ ਕਰਦੇ ਹਾਂ ਕੋਲਡ ਪ੍ਰੈਸਡ ਆਇਲਸ ਦੇ ਵਿੱਚ, ਜਿਹੜੇ ਤੇਲ
ਸਰ, ਕੋਲਡ ਪ੍ਰੈਸਡ ਆਇਲ ਦਾ ਮਤਲਬ ਕਿ ਜਿੱਦਾਂ
ਕਿ ਜਦੋਂ ਇੱਕ ਤੇਲ ਕੱਢਿਆ ਜਾ ਰਿਹਾ ਹੈਗਾ ਉਦੋਂ ਅੱਖਾਂ ਸਾਹਮਣੇ ਤਾਂ ਚਲੋ ਲਾਈਵ ਹੋ ਗਿਆ, ਪਰ ਜਦੋਂ ਉਹਨੂੰ ਕੱਢਿਆ ਜਾ ਰਿਹਾ ਤਾਂ ਉਹਦਾ ਜਿਹੜਾ ਟੈਂਪਰੇਚਰ ਹੈ, ਜਿਹੜਾ ਉਹਦਾ ਤਾਪਮਾਨ ਹੈ, ਉਹ ਬਹੁਤ ਜ਼ਿਆਦਾ ਉਹਦੀ ਸਮੋਕਿੰਗ ਪੁਆਇੰਟ ਨੂੰ ਨਹੀਂ ਟੱਚ ਕਰ ਰਿਹਾ।
ਤੁਹਾਡੀ ਅੱਖਾਂ ਸਾਹਮਣੇ ਕੱਢਿਆ ਜਾ ਰਿਹਾ ਹੈ। ਹਾਂਜੀ ਹਾਂਜੀ। ਓਕੇ ਓਕੇ।
ਹੁਣ ਜਿਵੇਂ ਇਹ ਤੁਸੀਂ ਦੇਖਿਆ, ਇਹ ਮੈਟਲ ਵਾਲੀ ਸਟੀਲ ਦੀ ਮਸ਼ੀਨ ਹੈਗੀ ਹੈ, ਇਹ 'ਚ ਫੇਰ ਥੋੜੀ ਹੀਟ ਜਨਰੇਟ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਸਾਡਾ ਨਾਰੀਅਲ ਦਾ ਤੇਲ ਹੈ, ਉਹ ਲੱਕੜੀ ਦੇ ਕੋਲੂ ਦੇ ਵਿੱਚ ਲੱਕੜੀ ਨਾਲ ਲੱਕੜੀ ਪ੍ਰੈਸ ਹੁੰਦੀ ਹੈ, ਉਹਦੇ ਨਾਲ ਹੋਰ ਜ਼ਿਆਦਾ ਉਹ ਠੰਡਾ ਨਿਕਲਦਾ ਹੈਗਾ।
ਹੂੰ। ਓਕੇ ਓਕੇ। ਠੀਕ ਹੈ
ਇਹਨੂੰ ਆਪਾਂ ਤੇ ਜਿਹੜਾ ਪਹਿਲਾ ਤੇਲ ਹੁੰਦਾ ਸੀ ਉਹੀ ਇੱਥੇ ਵੇਚਦੇ ਹੈਗੇ, ਜਿਹਨੂੰ ਆਪਾਂ ਐਕਸਟਰਾ ਵਰਜਨ ਵੀ ਕਹਿ ਸਕਦੇ ਹਾਂ।
ਠੀਕ ਹੈ। ਹਾਂਜੀ।
ਪਲੱਸ ਉਹ ਜਿਹੜਾ ਹੈਗਾ ਕੋਲਡ ਪ੍ਰੈਸਡ ਹੋਏਗਾ।
ਤੇ ਇਹ 'ਚ ਸਿਰਫ ਸਰੋਂ ਦਾ ਤੇਲ ਹੀ ਕੱਢ ਸਕਦੇ ਹਾਂ ਆਪਾਂ?
ਇਹ 'ਚ ਮੈਂ ਬਦਾਮ ਦਾ ਵੀ ਕੱਢ ਸਕਦੇ ਹਾਂ ਆਪਾਂ, ਸਰੋਂ ਦਾ ਵੀ ਕੱਢ ਸਕਦੇ ਹਾਂ, ਤੋ ਜਿਸ ਚੀਜ਼ ਦਾ ਮਰਜ਼ੀ, ਜਿਹੜੇ ਸੀਡ ਇਹਦੇ ਵਿੱਚ ਪੂਰੇ ਆ ਸਕਦੇ ਨੇ, ਤੁਸੀਂ ਹੁਣ ਜਾਂ ਤੁਹਾਨੂੰ ਬਦਾਮਾਂ ਨੂੰ ਥੋੜਾ ਕੱਟ ਕੇ ਫਿਰ ਤੁਸੀਂ ਇਹ 'ਚ ਪਾ ਸਕਦੇ
ਜੀ ਜੀ ਜੀ। ਜਿੱਦਾਂ ਬਦਾਮ ਦਾ ਤੇਲ ਕੱਢਣਾ ਹੋਵੇ ਤੇ ਆਪਾਂ ਬਸ ਜੀ ਬਦਾਮਾਂ ਦਾ ਤੇਲ ਕੱਢ ਸਕਦੇ ਹਾਂ, ਸਰੋਂ ਦਾ ਤੇਲ ਕੱਢ ਸਕਦੇ ਹਾਂ, ਕਲੌਂਜੀ ਦਾ ਕੱਢ ਸਕਦੇ ਹਾਂ।
ਹੋ। ਰਾਈ ਦਾ, ਕਲੌਂਜੀ ਦਾ ਕੱਢ ਸਕਦੇ ਹੋ। ਹਾਂਜੀ, ਤਿਲਾਂ ਦਾ ਕੱਢ ਸਕਦੇ ਹੋ।
ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਹਾਂਜੀ ਸਾਡੇ ਸਾਹਮਣੇ ਹੈ ਜਿਹੜਾ ਸਰੋਂ ਦਾ ਤੇਲ ਨਿਕਲ ਰਿਹਾ ਹੈ। ਮਸ਼ੀਨ ਬਹੁਤ ਹੀ ਪੋਰਟੇਬਲ ਹੈ, ਤੁਸੀਂ ਆਪਣੀ ਕਿਚਨ ਦੇ ਵਿੱਚ ਰੱਖ ਕੇ ਇੱਕ ਪਾਸੇ ਖਾਣਾ ਬਣਾ ਸਕਦੇ ਹੋ ਤੇ ਦੂਜੇ ਪਾਸੇ ਨਾਲ ਨਾਲ ਤੁਸੀਂ ਤੇਲ ਇਹ ਵਾਲਾ ਯੂਜ਼ ਕਰਕੇ ਬਿਲਕੁਲ ਹੈਲਦੀ ਵੀ ਰਹਿ ਸਕਦੇ ਹੋ।
ਹਾਂਜੀ, ਬਿਲਕੁਲ।
ਤੇ ਸਰ, ਇਹ ਮਸ਼ੀਨ ਦਾ weight ਕਿੰਨਾ ਕੁ ਹੋਏਗਾ?
ਇਹ ਮੈਮ ਤਕਰੀਬਨ ਸਾਢੇ ਦਸ ਕਿਲੋ ਦੀ ਮਸ਼ੀਨ, ਗਿਆਰਾਂ ਕਿਲੋ ਦੀ ਮਸ਼ੀਨ ਪੈ ਜਾਂਦੀ ਹੈ ਜੀ।
ਠੀਕ ਹੈ। ਤੇ ਇਹਦੀ ਕੋਈ ਗਰੰਟੀ ਵਗੈਰਾ ਜਿਵੇਂ?
ਮੈਮ, ਲਾਈਫ ਟਾਈਮ ਗਾਰੰਟੀ ਹੈ ਜੀ ਮਸ਼ੀਨ ਦੀ, ਐਕਸੈਪਟ ਜਿਹੜਾ ਕੋਈ ਫਲਕਚੁਏਸ਼ਨ ਨਾਲ ਜਾਂ ਵੋਲਟੇਜ ਨਾਲ ਕੋਈ ਇਲੈਕਟ੍ਰਿਕ ਪਾਰਟ ਸੜ ਜੇ, ਉਹਦੀ ਗਾਰੰਟੀ ਨਹੀਂ ਹੈ।
ਠੀਕ ਹੈ ਜੀ। ਉਹਦੀ ਗਰੰਟੀ ਨਹੀਂ ਹੈ, ਬਾਕੀ ਮਸ਼ੀਨ ਦੀ ਗਰੰਟੀ ਲਾਈਫ ਟਾਈਮ ਹੈ।
ਅਦਰਵਾਈਜ਼ ਮਸ਼ੀਨ ਦੀ ਗਾਰੰਟੀ ਹੈ ਜੀ ਪੂਰੀ। ਜੇ ਇਹਦੇ ਵਿੱਚ ਆਪਾਂ ਸਿਰਫ ਸੀਡ ਪਾਵਾਂਗੇ, ਕੋਈ ਪ੍ਰੋਬਲਮ ਨਹੀਂ ਆਏਗੀ।
ਹਾਂਜੀ
ਜੇ ਅਸੀਂ ਧਿਆਨ ਨਾ ਦਿੱਤਾ, ਸਾਫ਼ ਸੀਡ ਨਾ ਪਾਏ, ਕੰਕਰ ਪੱਥਰ ਵਿੱਚ ਪਾਤੇ, ਉਹਦੇ ਨਾਲ ਰੋਟਰ ਖਰਾਬ ਹੋ ਸਕਦਾ ਹੈਗਾ। ਉਹ ਤੁਹਾਡੇ ਸਾਹਮਣੇ ਹੀ ਤੁਹਾਨੂੰ ਆਪੇ ਪਤਾ ਲੱਗ ਜਾਏਗਾ।
ਜੀ ਜੀ ਜੀ।
ਸੋ ਇਹ ਹੁਣ ਦੇਖੋ, ਜਿੰਨਾ ਅਸੀਂ ਸਰੋਂ ਪਾਈ ਸੀ ਤਾਂ ਤੇਲ ਨਿਕਲ ਗਿਆ।
ਹਾਂਜੀ ਹਾਂਜੀ। ਬਿਲਕੁਲ ਸਰ। ਤੇ ਸਰ, ਇਹਦਾ ਜੇ ਤੁਹਾਨੂੰ ਕੋਲ ਕਿਸੇ ਨੇ ਆਨਲਾਈਨ ਮੰਗਵਾਉਣਾ ਹੋਵੇ ਫਿਰ ਮਸ਼ੀਨ?
ਮੈਮ, ਆਨਲਾਈਨ ਤੁਸੀਂ ਸਾਡੇ ਆਰਡਰ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਮਿੰਕ ਆਰਗੈਨਿਕਸ ਦਾ ਨੰਬਰ, ਮਿੰਕ ਦੀ ਵੈਬਸਾਈਟ ਵੀ ਹੈਗੀ ਹੈ, ਉੱਤੇ ਵੀ ਆਰਡਰ ਕਰ ਸਕਦੇ ਹੋ।
ਜੀ ਹਾਂਜੀ।
ਤੇ ਜਦੋਂ ਤੁਸੀਂ ਇਹਨੂੰ ਆਰਡਰ ਕਰੋਗੇ, ਸਾਡੀ ਵੈਬਸਾਈਟ ਹੈ ਮਿੰਕ ਆਰਗੈਨਿਕਸ ਡਾਟ ਇਨ। ਤੇ ਜੇ ਹਾਂਜੀ ਹਾਂਜੀ ਮੈਮ, ਆਹ ਦੇਖੋ, ਜਿਵੇਂ ਹੁਣ ਆਪਾਂ ਥੋੜਾ ਜਿਹਾ ਪਾਇਆ ਸੀਗਾ, ਆਹ ਦੇਖੋ, ਆਹ ਤੇਲ ਨਿਕਲਿਆ।
ਸਰ, ਦਿਖਾ ਸਕਦੇ ਹੋ ਕਿੰਨਾ ਤੇਲ ਹੈ? ਵਾਓ, ਬਿਲਕੁਲ ਆਰਗੈਨਿਕ ਔਰ ਤੁਹਾਡੀ ਅੱਖਾਂ ਦੇ ਸਾਹਮਣੇ ਤੇਲ ਨਿਕਲਿਆ ਹੋਇਆ ਪਿਓਰ।
ਇਹਨੂੰ ਹੁਣ ਤੇਲ ਬਿਲਕੁਲ ਪਿਓਰ। ਹੁਣ ਇਹਨੂੰ ਤੁਸੀਂ ਜਿਵੇਂ ਕਿਸੇ ਚੀਜ਼ 'ਚ ਪਾ ਕੇ ਰੱਖ ਦਿਓਗੇ ਤੇ ਜਿਹੜੀ ਇਹਦੇ ਅੰਦਰ ਥੋੜੀ ਜੀ ਡੈਬਰਿਸ ਹੈਗਾ ਜਾਂ ਜਿਹੜਾ ਇਹਦਾ ਸੀਡ ਨਿਕਲੇਗਾ, ਆਹ ਦੇਖੋ, ਤੁਸੀਂ ਤੇਲ ਨੂੰ ਹੱਥ ਲਗਾ ਕੇ ਦੇਖੋ ਜਰਾ, ਕਿੰਨਾ ਪਿਓਰ ਤੇਲ ਹੈ।
ਹਾਂਜੀ ਜੀ ਜੀ ਬਿਲਕੁਲ। ਸਰ, ਇਹਨੂੰ ਆਪਾਂ ਜੇ ਸਟੋਰ ਕਰਨਾ ਹੋਵੇ ਤੇ ਅਸੀਂ ਪਲਾਸਟਿਕ ਦੀ ਬੋਟਲ ਸਟੋਰ ਕਰਨਾ ਜਾਂ ਕਿਸੇ ਵੀ ਕੰਟੇਨਰ 'ਚ ਸਟੋਰ ਕਰ ਸਕਦੇ ਹਾਂ?
ਮੈਮ, ਬਿਹਤਰ ਤਾਂ ਇਹ ਹੈ ਕਿ ਤੁਸੀਂ ਇਹਨੂੰ ਕੱਚ ਦੀ ਬੋਟਲ 'ਚ ਕਰੋ, ਨਹੀਂ ਤਾਂ ਪਲਾਸਟਿਕ ਦੀ ਬੋਟਲ 'ਚ ਵੀ ਕਰ ਸਕਦੇ ਹੋ, ਕੋਈ ਇੱਦਾਂ ਦੀ ਗੱਲ ਨਹੀਂ।
ਠੀਕ ਹੈ ਜੀ ਜੀ ਜੀ
ਜੇ ਤੁਸੀਂ ਕੱਚ ਦੀ ਬੋਟਲ 'ਚ ਕਰੋਗੇ ਜਾਂ ਸਟੀਲ 'ਚ ਕਰੋਗੇ ਉਹ ਬਿਹਤਰ ਹੈ, ਪਲਾਸਟਿਕ 'ਚ ਵੀ ਕਰ ਸਕਦੇ ਹੋ।
ਠੀਕ ਹੈ। ਤੇ ਸਰ, ਹੋਰ ਤੁਹਾਡੇ ਕੋਲ ਕਿਹੜੇ ਕਿਹੜੇ ਪ੍ਰੋਡਕਟਸ ਨੇ, ਜਿੱਦਾਂ ਤੁਸੀਂ ਕਿਹਾ ਕਿ ਪ੍ਰੋਪਰ ਆਰਗੈਨਿਕ ਹੈ, ਔਰ ਤੁਸੀਂ ਆਪਣੇ ਹੋਰ ਪ੍ਰੋਡਕਟਸ ਸ਼ੋ ਕਰੋਗੇ ਜਿੱਦਾਂ?
ਜੀ ਮੈਮ, ਹੋਰ ਜਿਵੇਂ ਅਸੀਂ ਗੱਲ ਕਰੀਏ, ਸਾਡੇ ਕੋਲ ਅੱਜਕੱਲ੍ਹ ਗਰਮੀਆਂ ਵਾਸਤੇ ਸ਼ਰਬਤ ਜਿਹੜੇ ਸਾਰੇ ਹਰਬਸ ਨਾਲ ਬਣੇ ਹੁੰਦੇ ਨੇ।
ਜੀ
ਸਾਡੇ ਕੋਲ ਵੀਟ ਗ੍ਰਾਸ ਦਾ ਸ਼ਰਬਤ ਮਿਲ ਜਾਏਗਾ, ਫਾਲਸੇ ਦਾ, ਬੇਲ ਦਾ, ਗੁਲਾਬ ਦਾ ਸ਼ਰਬਤ ਤੁਸੀਂ ਇੱਦਾਂ ਦਾ ਕਦੀ ਪੀਤਾ ਨਹੀਂ ਹੋਵੇਗਾ, ਮੇਰੀ ਗਰੰਟੀ ਹੈ ਜੀ।
ਜੀ ਪ੍ਰੋਪਰ ਜਿਵੇਂ ਰੋਜ਼ ਪੈਟਲਸ ਜਿਹਨੂੰ ਕਹਿੰਦੇ ਨੇ ਉਹਨਾਂ ਦਾ।
ਹਾਂਜੀ, ਉਹਦੇ ਲਾ ਲਓ ਰਾਮਬਾਣ ਹੈ, ਗ੍ਰੇਡ ਤਿੰਨ ਫੈਟੀ ਲਿਵਰ ਵੀ ਹੋਏਗਾ, ਉਹਦੇ ਵਾਸਤੇ ਵੀ ਬਹੁਤ ਇਫੈਕਟਿਵ ਹੈ।
ਠੀਕ ਹੈ
weight loss ਵਾਸਤੇ ਬੜਾ ਅੱਛਾ, ਡਾਈਜੈਸ਼ਨ ਵਾਸਤੇ ਬੜਾ ਅੱਛਾ, ਗੈਸ ਗੂਸ ਬਣਦੀ ਹੋਵੇ।
ਠੀਕ ਹੈ। ਤੇ ਸਰ, ਜਿੱਦਾਂ ਸ਼ੂਗਰ ਵਗੈਰਾ ਵਾਸਤੇ ਜਿੰਨਾ ਹੁਣ ਆਪਾਂ ਸ਼ਰਬਤ ਨਹੀਂ ਕੰਜ਼ਿਊਮ ਕਰ ਸਕਦੇ?
ਮੈਮ ਉਹਦੇ ਵਾਸਤੇ ਮੈਮ ਸ਼ੂਗਰ ਵਾਸਤੇ ਸਾਡੇ ਕੋਲ ਇੱਕ ਕੰਟਰੋਲ ਐਂਡ ਕਿਉਰ ਨਾਮ ਦਾ ਅਸੀਂ ਪਾਊਡਰ ਬਣਾਉਂਦੇ ਆ। ਇਹ 'ਚ ਰਾਈ, ਕਲੌਂਜੀ, ਪਿੱਤ ਪਾਪੜਾ ਤੇ ਅਨਾਰ ਦਾ ਛਿਲਕਾ, ਚਾਰ ਚੀਜ਼ਾਂ ਹੁੰਦੀਆਂ।
ਠੀਕ ਹੈ ਜੀ, ਠੀਕ ਹੈ।
ਇਹ ਇੱਕ ਚਮਚ ਸਵੇਰੇ ਜੇ ਬੰਦਾ ਸ਼ੂਗਰ ਲਵੇ, ਜੇ ਦੋ ਸੌ ਤੱਕ ਵੀ ਸ਼ੂਗਰ ਹੋਏਗੀ ਤਾਂ ਉਹ ਘਟ ਕੇ ਸੌ ਇੱਕ ਸੌ ਦਸ ਤੱਕ ਆ ਜਾਂਦੀ ਹੈਗੀ।
ਹੂੰ ਮਤਲਬ ਇਹਦੇ 'ਚ ਜਿਵੇਂ ਆਪਾਂ ਮਿੱਠਾ ਵਗੈਰਾ ਤਾਂ ਕੁਝ ਨਹੀਂ, ਇਦਾਂ ਹੀ ਯੂਜ਼ ਕਰਨਾ ਹੈਗਾ ਪਾਣੀ।
ਕੁਛ ਨਹੀਂ, ਬਿਲਕੁਲ ਨਾ। ਆਪਾਂ ਲੱਕਾਡੋਂਗ ਦੀ ਹਲਦੀ ਵੀ ਕਹਿੰਦੇ ਆ। ਇਹ 'ਚ curcumin content is very high, ਜਿਹੜਾ ਮੇਨ ਕੰਮ ਕਰਦਾ ਹੈਗਾ।
ਠੀਕ ਹੈ,
ਇਸ ਵਾਲਿਆਂ ਵਾਸਤੇ ਵੀ ਬਿਲਕੁਲ ਸੇਫ ਹੈ।
ਓਕੇ ਓਕੇ।
ਇਹਦੇ ਦੋ ਤਿੰਨ ਢੱਕਣ ਤੁਸੀਂ ਪਾਣੀ 'ਚ ਪਾ ਕੇ ਪੀਣੇ ਨੇ, ਕੋਈ ਵੀ ਯੂਜ਼ ਕਰ ਸਕਦਾ।
ਤੇ ਬੱਚੇ ਵੀ ਯੂਜ਼ ਕਰ ਸਕਦੇ ਨੇ?
ਖਾਣੇ ਤੋਂ ਬਾਅਦ ਦੋ ਤਿੰਨ ਢੱਕਣ ਤੁਸੀਂ ਪੀਓ ਤਾਂ ਇਹ ਐਸਿਡਿਟੀ ਤੋਂ, ਗੈਸਟ੍ਰਿਕ ਡਿਸਕੰਫਰਟ ਤੋਂ ਗਰੰਟਿਡ ਇਲਾਜ ਹੈ।
ਹਾਂਜੀ,
ਮਤਲਬ ਇਹ ਜਿਹਨੇ ਵੀ ਪੀਤਾ ਹੈਗਾ ਸਾਨੂੰ ਬਹੁਤ ਅੱਛਾ ਫੀਡਬੈਕ ਮਿਲਿਆ।
ਓਕੇ,
ਬਾਅਦ ਜੇ ਮੈਮ ਗੱਲ ਕਰੀਏ, ਜਿਹੜਾ ਨਾਰੀਅਲ ਦਾ ਤੇਲ ਤੁਹਾਨੂੰ ਮੈਂ ਦੱਸਿਆ, ਇਹ ਮੈਮ ਲੱਕੜੀ ਦਾ ਜਿਹੜਾ ਸਾਡਾ ਕੋਲੂ ਹੈਗਾ, ਉਹਦੇ ਵਿੱਚ ਸਾਡਾ ਜਿਹੜਾ ਪਿਓਰ ਗ੍ਰੇਡ ਨਾਰੀਅਲ ਹੈ ਕੇਰਲਾ ਤੋਂ ਆਉਂਦਾ, ਉਹ ਪਾ ਕੇ ਅਸੀਂ ਕੱਢਦੇ ਹਾਂ।
ਹਾਂਜੀ ਹਾਂਜੀ, ਤੁਸੀਂ ਗੱਲ ਕਰ ਰਹੇ ਸੀ।
ਇਹ ਬੱਚਿਆਂ ਦੀ ਮਸਾਜ ਵਾਸਤੇ, ਪੀਣ ਵਾਸਤੇ, weight loss ਵਾਸਤੇ, ਜਿਹਨਾਂ ਨੂੰ ਅਲਜ਼ਾਈਮਰ ਹੈ, ਜਿਹਨਾਂ ਨੂੰ ਭੁੱਲਣ ਦੀ ਬਿਮਾਰੀ ਹੈ, ਯਾਦਾਸ਼ਤ ਵਾਸਤੇ ਇਹ ਬਹੁਤ ਇਫੈਕਟਿਵ ਹੈਗਾ।
ਜਿੱਦਾਂ ਕਿ ਅਸੀਂ ਅੱਜ ਆਏ ਸੀ ਮਿੰਕ ਆਰਗੈਨਿਕ ਤੇ, ਜਿੱਥੇ ਇਹਨਾਂ ਨੇ ਕਿਹਾ ਸੀ ਸਾਡੀ ਹਰ ਚੀਜ਼ ਜੋ ਕਿ ਆਰਗੈਨਿਕ ਹੈ। ਤੁਹਾਨੂੰ ਅਸੀਂ ਸਰੋਂ ਦੇ ਤੇਲ ਦੀ ਮਸ਼ੀਨ ਦਿਖਾਈ, ਜਿਸ ਕੀ ਸਰੋਂ ਦਾ ਤੇਲ ਹੀ ਨਹੀਂ ਸਗੋਂ ਤਿਲ ਦਾ ਤੇਲ, ਬਦਾਮ ਦਾ ਤੇਲ ਵੀ ਨਿਕਲ ਜਾਂਦਾ, ਸ਼ਰਬਤ ਵੀ ਦਿਖਾਏ ਔਰ ਕਾਫੀ ਕੁਝ ਐਸੀਆਂ ਚੀਜ਼ਾਂ ਦਿਖਾਈਆਂ ਜਿਹੜੇ ਕਿ ਬਿਲਕੁਲ ਆਰਗੈਨਿਕ ਨੇ। ਜੇ ਤੁਸੀਂ ਵੀ ਆਪਣਾ ਹੈਲਦੀ ਲਾਈਫਸਟਾਈਲ ਅਪਣਾਉਣਾ ਚਾਹੁੰਦੇ ਹੋ, ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਤੇ ਜੇ ਤੁਸੀਂ ਜਲੰਧਰ ਵਿੱਚ ਰਹਿੰਦੇ ਹੋ ਤਾਂ ਅੱਜ ਹੀ ਆਓ ਮਿੰਕ ਆਰਗੈਨਿਕ।